ਬਰਨਾਲਾ ਵਿਖੇ ਅੱਜ ਸਾਡੇ ਮਹਾਜਨ ਭਰਾਵਾਂ ਵੱਲੋਂ ਇਹ ਜੋ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਹੈ, ਉੱਥੇ ਪਹੁੰਚੇ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਰਟੀ ਵੱਲੋਂ ਆਪਣੀ ਪਾਰਟੀ ਦੀ ਅਕੀਦਤ ਨੂੰ ਦੁਹਰਾ ਕੇ ਆਪ ਜੀ ਦਾ ਧੰਨਵਾਦ ਕਰਦਾ। ਹਰ ਪਾਰਟੀ ਜ਼ਰੂਰ ਕਹਿੰਦੀ ਹੈ ਕਿ ਸਾਡਾ ਆਹ ਮੈਨੀਫੈਸਟੋ ਹੈ, ਆਹ ਮੈਨੀਫੈਸਟੋ ਹੈ, ਪਰ ਅਸੀਂ ਆਪਣਾ ਆਰੰਭ, ਜਿਹਨੂੰ ਗੋਬਿੰਦ ਸਿੰਘ ਨੇ ਆਪਣਾ ਮੂਲ ਪਛਾਣ ਦੀ ਗੱਲ ਕੀਤੀ ਹੈ, ਅੱਗੇ ਚਲਾਵਾਂਗੇ। ਉਹਦੇ ਤਹਿਤ ਕਹਿ ਰਿਹਾ ਕਿ ਸਾਨੂੰ ਗੁਰੂ ਨਾਨਕ ਸਾਹਿਬ ਸਾਡਾ ਮੈਨੀਫੈਸਟੋ ਦੇ ਕੇ ਗਏ ਨੇ, ਕਾਜ਼ੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਜਿਹੜਾ ਹੱਕ ਕਿਸੇ ਦਾ ਗਵਾਉਣਾ, ਉਹਨੂੰ ਅਸੀਂ ਰੋਕਣਾ, ਉਹ ਸਾਡਾ ਮੈਨੀਫੈਸਟੋ ਹੈ। ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ। ਉਸ ਤੋਂ ਅੱਗੇ ਗੁਰ ਪੀਰ ਹਾਮਾ ਤਾਂ ਭਰੈ, ਜਾਂ ਮੁਰਦਾਰ ਨਾ ਖਾਏ। ਜੇਕਰ ਤੁਸੀਂ ਮਾੜੇ ਕੰਮਾਂ ਨੂੰ ਰੋਕਣ ਦੇ ਉੱਤੇ ਪਹਿਰਾ ਦਿੰਦੇ ਹੋ, ਤਾਂ ਗੁਰੂ ਸਾਡਾ ਰੱਖਿਆ ਕਰਦਾ ਹੈ। ਉਹ ਸਾਡਾ ਮੈਨੀਫੈਸਟੋ ਹੈ। ਸਾਡਾ ਮੈਨੀਫੈਸਟੋ ਗੁਰੂ ਨਾਨਕ ਸਾਹਿਬ ਤੈਅ ਕਰਕੇ ਗਏ ਨੇ। ਤਿੰਨ ਗੱਲਾਂ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਜੀ ਕੇ ਸਾਨੂੰ ਦੱਸੀਆਂ ਨੇ। ਨੰਬਰ 1, ਬਾਬਰ ਤੂੰ ਜਾਬਰ ਹੈ, ਸਾਡੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਦੀ ਗੱਲ ਕੀਤੀ। ਫਿਰ ਕਿਹਾ ਕਿ ਹੱਟੀ ਕਿਵੇਂ ਕਰਨੀ ਹੈ, ਦੁਕਾਨਦਾਰੀ ਕਿਵੇਂ ਕਰਨੀ ਹੈ। ਸੁਲਤਾਨਪੁਰ ਲੋਧੀ ਦੇ ਵਿੱਚ ਦੁਕਾਨਦਾਰੀ ਸਾਨੂੰ ਕਰਕੇ ਦਿਖਾਈ ਹੈ ਕਿ ਸਾਰਿਆਂ ਨੂੰ ਬਰਾਬਰ ਦਾ ਤੋਲ ਕੇ ਦਿਓ, ਕਿਸੇ ਦਾ ਹੱਕ ਨਾ ਗਵਾਓ, ਉਸ ਤਰ੍ਹਾਂ ਵਣਜ ਕਰੋ। ਤੇ ਤੀਜਾ ਕਿਹਾ, ਜਦੋਂ ਜ਼ਿੰਦਗੀ ਦਾ ਅਖੀਰਲਾ 18 ਸਾਲ ਖੇਤੀ ਕੀਤੀ ਹੈ। ਸੋ ਸਾਡਾ ਮੈਨੀਫੈਸਟੋ ਗੁਰੂ ਨਾਨਕ ਨੇ ਤੈਅ ਕੀਤਾ ਹੈ, ਹੱਟੀ ਕਿਵੇਂ ਕਰਨੀ ਹੈ, ਖੇਤੀ ਕਿਵੇਂ ਕਰਨੀ ਹੈ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਿਵੇਂ ਕਰਨੀ ਹੈ। ਮੇਰਾ ਅਖੀਰਲਾ ਧੰਨਵਾਦ ਇਹ ਹੈ ਕਿ ਸਾਡਾ ਬੱਚਾ ਗੋਬਿੰਦ ਸਿੰਘ ਸੰਧੂ ਬਾਬਾ ਦੀਪ ਸਿੰਘ ਜੀ ਦੀ ਕੁੱਲ ਦੇ ਵਿੱਚੋਂ ਨੌਵੀਂ ਥਾਂ ਤੇ ਹੈ। ਇਹ ਉਹਦਾ ਬਿੰਦੀ ਸੰਸਾਰ ਹੈ। ਗੁਰੂ ਨਾਨਕ ਦੀ ਉਮਤ ਹੋਣ ਦੇ ਨਾਤੇ ਪੰਜਾਬ ਦਾ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਇਸ ਅਕੀਦਤ ਦੇ ਨਾਲ ਜੁੜੇ ਹੋਏ ਨੇ। ਬਾਬਾ ਦੀਪ ਸਿੰਘ ਜੀ ਨੇ ਸਾਨੂੰ ਉਹੀ ਤਿੰਨ ਗੱਲਾਂ ਜੋ ਗੁਰੂ ਨਾਨਕ ਨੇ ਸਿਖਾਈਆਂ ਸੀ, ਉਹੀ ਸਿਖਾਈਆਂ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਡਿਊਟੀ ਲੱਗੀ ਕਿ ਵਿਦਵਾਨ ਹੋ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕਰੋ। ਦੂਜਾ, ਸਿਪਾਹੀ ਬਣ ਕੇ ਤੁਸੀਂ ਦਰਬਾਰ ਸਾਹਿਬ ਦੀ ਰੱਖਿਆ ਕਰੋ। ਤੇ ਤੀਜਾ ਬੁੰਗਾ ਤੁਸੀਂ ਦੇਖ ਲਓ ਜਾ ਕਰਕੇ, ਕਾਰ ਸੇਵਾ ਦੀ ਡਿਊਟੀ ਵੀ ਨਿਭਾਈ ਹੈ। ਬੰਦਾ ਸਿੰਘ ਬਾਬਾ ਦੀਪ ਸਿੰਘ ਜੀ ਨੇ ਜੋ ਕੰਮ ਸਾਨੂੰ ਕਰਕੇ ਦਿਖਾਇਆ, ਜਿਹੜੀ ਅਸੀਂ ਲਹਿਰ, ਗੋਬਿੰਦ ਸਿੰਘ ਜੀ ਦਾ ਸੁਪਨਾ ਸੀ ਕਿ ਆਪਣਾ ਮੂਲ ਪਛਾਣ, ਸਾਡਾ ਮੂਲ ਕੀ ਹੈ, ਆ ਮੈਂ ਸਾਰਾ ਬਿਆਨ ਕੀਤਾ। ਇਹੀ ਸਾਡਾ ਮੈਨੀਫੈਸਟੋ ਹੈ। ਇਸ ਮੈਨੀਫੈਸਟੋ ਨੂੰ ਅਸੀਂ 40 ਸਾਲ ਤੋਂ ਨਿਭਾਉਂਦੇ ਆ ਰਹੇ ਹਾਂ। ਅੱਗੇ ਵੀ ਜਦ ਤੱਕ ਸਾਡੇ ਸਾਹ ਰਹਿਣਗੇ, ਅਸੀਂ ਤੁਹਾਡੀ ਸੇਵਾ ਦੇ ਵਿੱਚ ਆਪਣਾ ਕਿਰਦਾਰ ਹਾਜ਼ਰ ਕਰਦੇ ਰਹਾਂਗੇ। ਸਾਰਿਆਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਸਰਦਾਰ ਸਿਮਰਨਜੀਤ ਸਿੰਘ ਦੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸੰਤ ਜਰਨੈਲ ਸਿੰਘ ਤੋਂ ਬਾਅਦ ਅਸੀਂ ਬਾਬਾ ਜੋਗਿੰਦਰ ਸਿੰਘ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਉਹ ਹਕੀਕਤ ਨਿਭਾਈ ਹੈ ਜੋ ਗੁਰੂ ਨਾਨਕ ਨੇ ਸਿਖਾਈ ਹੈ। ਸਾਰਿਆਂ ਦਾ ਧੰਨਵਾਦ। ਜੋ ਪ੍ਰੋਗਰਾਮ ਹੋਏਗਾ, ਡਿਸਪਲਿਨ ਦੇ ਨਾਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।